ਕਾਫੀ ਦਿਨਾਂ ਤੋਂ ਪੰਜਾਬ ਭਰ ਵਿੱਚ ਜਿਹੜੇ ਹੜ੍ਹ ਆਏ ਹੋਏ ਨੇ ਤੇ ਇਹਨਾਂ ਹੜ੍ਹਾਂ ਦੀ ਲਪੇਟ ਦੇ ਵਿੱਚ ਅਹ, ਗੁਰਦਾਸਪੁਰ ਜ਼ਿਲ੍ਹਾ ਤੇ ਅੰਮ੍ਰਿਤਸਰ ਜ਼ਿਲ੍ਹਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਵਾ ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਤਹਿਸੀਲ ਅਜਨਾਲਾ ਵਿਖੇ। ਅਜਨਾਲਾ ਤਹਿਸੀਲ ਦੇ ਵਿੱਚ ਜਿਹੜੇ ਪਿੰਡ ਆ, ਉੱਥੇ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਜਿਹੜੇ ਆ ਪਾਣੀ ਆਇਆ ਹੋਇਆ ਵਾ ਤੇ ਕਈਆਂ ਥਾਵਾਂ ਦੇ ਉੱਤੇ ਅੱਠ ਤੋਂ ਦਸ ਫੁੱਟ ਤੱਕ ਪਾਣੀ ਆਇਆ ਤੇ ਉੱਥੇ ਸਰਕਾਰ ਵੱਲੋਂ ਵੀ, ਸੰਗਤਾਂ ਵੱਲੋਂ ਵੀ ਵੱਡੀ ਪੱਧਰ ਤੇ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ।
ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪਿੰਡ ਗੱਗੋਮਾਹਲ ਵਿਖੇ ਜਿਹੜਾ ਇਹ ਸੈਂਟਰ ਬਣਾਇਆ ਗਿਆ ਵਾ, ਇੱਥੇ ਇੱਥੇ ਲੋਕਾਂ ਦੀਆਂ ਜੋ ਮੱਝਾਂ ਗਾਵਾਂ ਉਹਨਾਂ ਨੂੰ ਲਿਆ ਕੇ ਦੇਖੋ ਕਿੱਦਾਂ ਉਹਨਾਂ ਨੂੰ ਚਾਰਾ ਪਾਇਆ ਜਾ ਰਿਹਾ ਵਾ ਤੇ ਸੰਗਤਾਂ ਵੱਲੋਂ ਜਿਹੜੀ ਇਹ ਲਿਆਂਦੀਆਂ ਗਈਆਂ ਵਾ ਤੂੜੀ ਤੇ ਹੋਰ ਜਿਹੜਾ ਚਾਰਾ ਤੇ ਅਚਾਰ ਉਹ ਲਿਆਂਦਾ ਗਿਆ ਵਾ। ਵੇਖੋ ਬੱਚੇ ਜਿਹੜੇ ਆ ਛੋਟੇ ਛੋਟੇ ਇਹ ਵੀ ਇੱਥੇ ਸਾਰੇ ਬੈਠੇ ਨੇ ਆ ਕੇ ਤੇ ਆਹ ਖਾਸ ਕਰਕੇ ਜਿਹੜਾ ਇਹ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਆ। ਹੋਰ ਵੱਖ-ਵੱਖ ਵਿਭਾਗਾਂ ਵੱਲੋਂ ਆਪਣੇ ਸਟਾਲ ਲਗਾ ਕੇ ਹੜ੍ਹ ਪੀੜਤਾਂ ਦੀ ਸਹੂਲਤ ਵਾਸਤੇ ਬੜੀ ਵੱਡੀ ਪੱਧਰ 'ਤੇ ਉਪਰਾਲੇ ਕੀਤੇ ਜਾ ਰਹੇ ਆ। ਮੈਂ ਦੱਸ ਦਿਆਂ ਕਿ ਇੱਥੇ ਜਿਹੜਾ ਸਰਬੱਤ ਦਾ ਭਲਾ ਟਰੱਸਟ ਵੱਲੋਂ ਵੀ ਬੜਾ ਵੱਡਾ ਕੈਂਪ ਲਗਾਇਆ ਗਿਆ। ਅੱਜ ਇਸ ਕੈਂਪ ਦੇ ਵਿੱਚ ਇਸ ਇਹ ਜਿਹੜਾ ਸਰਬੱਤ ਦਾ ਭਲਾ ਟਰੱਸਟ ਆ, ਉਹਦੇ ਜਿਹੜੇ ਚੇਅਰਮੈਨ ਨੇ ਓਬਰਾਏ ਸਾਹਿਬ, ਉਹ ਵੀ ਪਹੁੰਚ ਰਹੇ ਨੇ। ਸੋ ਇਸ ਕੈਂਪ ਦੇ ਵਿੱਚ ਵੇਖੋ ਕਿਸਾਨ ਜਿਹੜੇ ਆ ਉਹ ਆਪਣੇ ਮਾਲ ਡੰਗਰ ਦੇ ਨਾਲ ਇੱਥੇ ਰੈਣ ਬਸੇਰਾ ਕਰਕੇ ਬੈਠੇ ਆ ਵਿਚਾਰੇ ਤੇ ਜਿਹੜੀਆਂ ਸੰਗਤਾਂ ਨੇ ਸਰਕਾਰ ਵੱਲੋਂ ਵੀ ਜੋ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾ ਉਹ ਇਹਨਾਂ ਨੂੰ ਮਿਲ ਰਹੀਆਂ ਵਾ। ਤੇ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ, ਅਜੇ ਤੱਕ ਬਰਸਾਤ ਹਟੀ ਨਹੀਂ ਗੀ ਤੇ ਆਲੇ ਦੁਆਲੇ ਚਿੱਕੜ ਵੀ ਬਹੁਤ ਆ, ਪਰ ਇਸ ਦੇ ਬਾਵਜੂਦ ਵੀ ਜਿੱਥੇ ਮੀਂਹ ਆਪਣਾ ਜ਼ੋਰ ਲਗਾ ਰਿਹਾ ਉੱਥੇ ਲੋਕ, ਦਾਨੀ, ਸੰਗਤ ਤੇ ਸਾਰੇ ਜਿਹੜੇ ਅਦਾਰੇ ਆ ਤੇ ਜਿਵੇਂ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਸਾਰੀਆਂ ਆਪਣੇ ਤੌਰ ਦੇ ਉੱਤੇ ਸੇਵਾ ਵਿੱਚ ਜੁਟੀਆਂ ਪਈਆਂ ਨੇ। ਸੋ ਇਹੋ ਹੀ ਸਾਡੀ ਪੰਜਾਬੀਅਤ ਆ। ਵੇਖੋ ਕਿੱਦਾਂ ਪਾਣੀ ਦੇ ਇੱਕ ਥੋੜ੍ਹੇ ਕਿਸੇ ਨੇ ਕਿਹਾ ਸੀ ਕਿ ਪਾਣੀ ਦੀ ਕਿੱਲਤ ਆ ਤੇ ਇੱਥੇ ਸੰਗਤ ਨੇ ਪੇਟੀਆਂ ਦੇ ਢੇਰ ਲਗਾ ਤੇ ਰੱਖਣ ਨੂੰ ਜਗ੍ਹਾ ਨਹੀਂ ਗੀ, ਇੰਨੇ ਜ਼ਿਆਦਾ ਢੇਰ ਲੱਗੇ ਆ ਕਿ ਬੇਸ਼ੱਕ ਪੀਣ ਦੀ ਜਗ੍ਹਾ 'ਤੇ ਨਹਾ ਵੀ ਸਕਦੇ ਆ, ਇੰਨਾ ਪਾਣੀ ਆ ਗਿਆ ਵਾ। ਸੋ ਕਿਸੇ ਵੀ ਚੀਜ਼ ਦੀ ਕੋਈ ਵੀ ਘਾਟ ਨਹੀਂ ਗੀ, ਮੈਂ ਦੇਖਿਆ ਵਾ। ਆਹ ਵੇਖੋ ਸਾਡੇ ਜਿਹੜੇ ਪ੍ਰਬੰਧਕ ਆ, ਉਹਨਾਂ ਵੱਲੋਂ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਵਾ ਔਰ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੇ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ ਸੰਗਤਾਂ ਵੱਲੋਂ।
ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਮਾਰ ਪੈ ਰਹੀ ਆ ਤੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਸਰਬੱਤ ਦਾ ਭਲਾ ਟਰੱਸਟ ਵੱਲੋਂ ਇਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ
ਵੱਖ-ਵੱਖ ਥਾਵਾਂ ਤੇ ਕੈਂਪ ਆਯੋਜਿਤ ਕੀਤੇ ਗਏ ਆ ਤੇ ਅੱਜ ਇੱਕ ਕੈਂਪ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਦੇ ਨਜ਼ਦੀਕ ਬੋਮਾਲ ਵਿਖੇ ਜਿਹੜਾ ਕੈਂਪ ਲਗਾਇਆ ਗਿਆ ਵਾ, ਉੱਥੇ ਉਸ ਜਗ੍ਹਾ ਦੇ ਉੱਤੇ ਸਰਬੱਤ ਦਾ ਭਲਾ ਟਰਸਟ ਦੇ ਚੇਅਰਮੈਨ ਜਿਹੜੇ ਨੇ ਉਹ ਪੀ ਸਿੰਘ ਓਬਰਾਏ ਪਹੁੰਚੇ ਨੇ। ਉਹਨਾਂ ਵੱਲੋਂ ਬੜੀ ਵੱਡੀ ਪੱਧਰ ਦੇ ਉੱਤੇ ਇਹਨਾਂ ਹੜ੍ਹ ਪੀੜਤਾਂ ਲਈ ਜਿਹੜਾ ਉਪਰਾਲੇ ਕੀਤੇ ਜਾ ਰਹੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਉਹਨਾਂ ਵੱਲੋਂ ਜਿਹੜਾ ਇਹ ਰਾਹਤ ਦੇ ਕੈਂਪ ਆ ਉਹ ਕਿਵੇਂ ਲਗਾਏ ਜਾਣਗੇ, ਕਿਹੜਾ ਕਿਹੜਾ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ। ਸੋ ਆਪਾਂ ਗੱਲਬਾਤ ਕਰਦੇ ਹਾਂ।
ਤੀਹ ਚਾਲੀ ਹਜ਼ਾਰ ਜਿਹੜਾ ਅ, ਪਸ਼ੂ ਹੈ ਉਹ ਚਾਰੇ ਲਈ ਬੈਠਾ ਹੋਇਆ ਹੈ, ਤੇ ਇਸ ਲਈ ਐਤਕੀ ਟਰਸਟ ਵੱਲੋਂ ਜ਼ਿਆਦਾ ਸੀ ਲੰਗਰਾਂ ਦੀ ਸੇਵਾ ਬਹੁਤ ਹੋ ਰਹੀ ਹੈ ਤੇ ਉਹਦੀ ਲੋੜ ਨਹੀਂ ਹੈਗੀ। ਇਸ ਲਈ ਜਿਹੜਾ ਸਹੀ ਲੋੜ ਸਮਝੀ ਗਈ ਉਹ ਚਾਰੇ ਦੀ ਸੀਗੀ। ਤੇ ਅਸੀਂ ਤਕਰੀਬਨ ਨੌ ਡਿਸਟ੍ਰਿਕਟ ਨੇ ਸਾਡੇ ਜਿੱਥੇ ਪਾਣੀ ਦੀ ਲਪੇਟ 'ਚ ਆਏ ਹੋਏ ਨੇ, ਸਾਰਿਆਂ ਪਾਸੇ ਸਾਡਾ ਪਹਿਲੇ ਦਿਨ ਤੋਂ ਹੀ ਅ, ਚਾਰਾ ਜਾ ਰਿਹਾ, ਰੈਗੂਲਰ ਜਾ ਰਿਹਾ, ਇੱਥੇ ਵੀ ਆ ਰਿਹਾ ਤੇ ਜਾਰੀ ਰਹੇਗਾ ਇਹ, ਕਿਉਂਕਿ ਇਹ ਤਾਂ ਹੈ ਨਹੀਂ ਕਿ ਇੱਕ ਟਰੱਕ ਅਸੀਂ ਭੇਜ ਦਿੱਤਾ, ਵੀਹ ਟਨ ਮਾਲ ਭੇਜ ਦਿੱਤਾ ਤੇ ਦੁਬਾਰਾ ਨਹੀਂ ਭੇਜਾਂਗੇ। ਦੁਬਾਰਾ ਭੇਜਣਾ ਪੈਣਾ ਕਿਉਂਕਿ ਵੀਹ ਟਨ ਚਾਰਾ ਜਿਹੜਾ ਉਹ ਪਸ਼ੂਆਂ ਨੂੰ ਵੰਡਿਆ ਜਾਣਾ। ਪਰ ਮੇਰੀ ਇੱਕੋ ਹੀ ਅਪੀਲ ਹੈ ਕਿ ਜਿਹੜਾ ਚਾਰਾ ਅਸੀਂ ਦਿੰਦੇ ਹਾਂ ਨਾ, ਲੋੜਵੰਦ ਨੂੰ ਦਿਓ ਜਿੱਥੇ ਲੋੜ ਹੈ। ਇੱਕ ਬੰਦਾ ਜੇ ਤਿੰਨ ਤਿੰਨ ਚਾਰ ਚਾਰ ਸਾਡੀਆਂ ਗੱਠੀਆਂ ਇਕੱਠੀਆਂ ਕਰ ਲੂਗਾ ਨਾ ਤੇ ਫਿਰ ਬਾਕੀਆਂ ਕੋਲ ਨਹੀਂ ਪਹੁੰਚੇਗਾ। ਸੋ ਇਹ ਜਿਹੜੀ ਇਹ ਵੰਡ ਹੋ ਰਹੀ ਹੈ ਇਹ ਤਰੀਕੇ ਨਾਲ ਹੋਣੀ ਚਾਹੀਦੀ ਹੈ। ਬਾਕੀ ਇੰਨਾ ਮੈਂ ਜ਼ਰੂਰ ਕਹਿੰਦਾ ਕਿ ਚਾਰਾ ਨਹੀਂ ਮੁੱਕਣ ਦਿੰਦੇ, ਚਾਰੇ ਦੀ ਵਜ੍ਹਾ ਕਰਕੇ ਕਿਸੇ ਪਸ਼ੂ ਦੀ ਮੌਤ ਨਹੀਂ ਹੋਏਗੀ। ਆਪਾਂ ਜਿੱਥੇ ਅਸੀਂ ਇਨਸਾਨ ਲਈ ਇੰਨਾ ਕੁਝ ਕਰ ਰਹੇ ਹਾਂ, ਜਿੱਥੇ ਲੋੜ ਪਈ ਹੈ, ਤਰਪਾਲਾਂ ਦੀ ਪਈ ਹੈ, ਮੱਛਰਦਾਨੀਆਂ, ਜੋ ਵੀ ਚੀਜ਼ ਪਏਗੀ, ਸਾਡੀ ਇੱਥੇ ਟੀਮ ਪੂਰੀ ਖੜੀ ਹੈ ਅੰਮ੍ਰਿਤਸਰ ਤੋਂ। ਤੇ ਜਦੋਂ ਕੋਈ ਇਹੋ ਜਿਹੀ ਰਿਕੁਆਇਰਮੈਂਟ ਹੁੰਦੀ ਹੈ ਇਹਨਾਂ ਨੂੰ ਦੱਸੋ, ਸਾਡੇ ਕੋਲ ਆਏਗੀ। ਹੁਣ ਇਹ ਪਹਿਲਾ ਦੌਰ ਚੱਲ ਰਿਹਾ, ਲੇਕਿਨ ਹੁਣ ਅਸੀਂ ਅਗਲੇ ਦੌਰ ਲਈ ਤਿਆਰ ਹਾਂ। ਜਿਹੜਾ ਮੇਰੀ ਵਿਜ਼ਿਟ ਦਾ ਅੱਜ ਮਕਸਦ ਸੀਗਾ ਇੱਥੇ ਆਉਣ ਦਾ, ਚਾਹੇ ਮੈਂ ਇੱਥੇ ਆਇਆ, ਹੁਣ ਮੈਂ ਅਜਨਾਲੇ ਹੋ ਕੇ ਉਸ ਤੋਂ ਬਾਅਦ ਕੱਲ੍ਹ ਸਵੇਰੇ ਮੇਰਾ ਫਿਰ ਆਪਣਾ ਅ, ਤਰਨਤਾਰਨ ਸਾਹਿਬ ਹੋ ਗਿਆ, ਪੱਟੀ ਹੋ ਗਿਆ, ਉਧਰੋਂ ਹੁੰਦੇ ਹੋਏ ਮੋਗਾ ਮੈਂ ਜਾ ਆਇਆ ਆਲਰੇਡੀ, ਤੇ ਅਸੀਂ ਫਿਰੋਜ਼ਪੁਰ ਪਹੁੰਚਾਂਗੇ। ਫਿਰੋਜ਼ਪੁਰ ਤੋਂ ਬਾਅਦ ਫਿਰ ਸਾਡਾ ਜਿਹੜਾ ਇਸ ਦੇ ਸਾਰਾ ਪਾਣੀ ਜਿਹੜਾ ਇਕੱਠਾ ਹੋ ਕੇ ਉਹ ਫਿਰ ਫਾਜ਼ਿਲਕਾ ਜਾ ਕੇ ਮਾਰ ਮਾਰੀ ਉਹਨੇ। ਫਾਜ਼ਿਲਕਾ ਵਿੱਚ ਅਸਲ ਇਹ ਹੈ ਕਿ ਪੂਰੇ ਪੂਰੇ ਜਿੰਨੀ ਜ਼ਮੀਨ ਹੈ ਸਾਰੀ ਪਾਣੀ ਅੱਠ ਅੱਠ ਦਸ ਦਸ ਫੁੱਟ ਪਾਣੀ ਖੜਾ ਉੱਥੇ। ਸੋ ਉੱਥੇ ਚਾਰੇ ਦੀ ਲੋੜ ਨਹੀਂ ਹੈ, ਪਸ਼ੂ ਨਹੀਂ ਹੈ, ਲੇਕਿਨ ਉੱਥੇ ਰਾਸ਼ਨ ਦੀ ਲੋੜ ਹੈ। ਸੋ ਜਿੱਥੇ ਰਾਸ਼ਨ ਦੀ ਲੋੜ ਅਸੀਂ ਰਾਸ਼ਨ ਦੇ ਰਹੇ ਹਾਂ। ਇੱਥੇ ਹੁਣ ਅਸੀਂ ਅਗਲੀ ਤਿਆਰੀ ਸਾਡੀ ਪੂਰੀ ਹੋਈ ਹੋਈ ਹੈ, ਕਿਉਂਕਿ ਜਿੱਦਾਂ ਹੀ ਪਾਣੀ ਉਤਰਨਾ ਉਤਰਨਾ ਸ਼ੁਰੂ ਹੋ ਗਿਆ, ਲੇਕਿਨ ਅਜੇ ਵੀ ਟਾਈਮ ਲੱਗ ਜਾਣਾ, ਮਹੀਨਾ ਲੱਗ ਜਾਣਾ ਪਾਣੀ ਨੂੰ ਉਤਰ ਥੱਲੇ ਆਉਂਦੇ ਆ, ਫਿਰ ਪਤਾ ਲੱਗਣਾ ਕਿ ਬਿਮਾਰੀਆਂ ਜਦੋਂ ਫੈਲਣੀਆਂ, ਉਦੋਂ ਫਿਰ ਸਾਡਾ ਇੰਤਜ਼ਾਮ ਹੈਗਾ ਦਵਾਈਆਂ ਦਾ, ਸਾਡੇ ਮੈਡੀਸਨ ਦੇ ਪੂਰੇ ਲੰਗਰ ਲੱਗ ਜਾਣਗੇ, ਸਾਡੇ ਡਾਕਟਰ ਆ ਜਾਣਗੇ, ਐਂਬੂਲੈਂਸ ਆ ਜਾਣਗੀਆਂ। ਸੋ ਇਹ ਸਾਰਾ ਅਸੀਂ ਜਿਹੜਾ ਟਰਸਟ ਵੱਲੋਂ ਅਸੀਂ ਸਪਲਾਈ ਕਰਾਂਗੇ। ਅਗਲਾ ਜਿਹੜਾ ਇੱਕ ਸਟੈਪ ਰਹਿ ਗਿਆ ਫਿਰ ਉਹ ਹੈਗਾ ਘਰਾਂ ਦਾ, ਕਿਉਂਕਿ ਜਿਸ ਨੇ ਹੁਣ ਪਾਣੀ ਵਿੱਚ ਦੋ ਮਹੀਨੇ ਤੋਂ ਘਰ ਡੁੱਬਿਆ ਹੋਇਆ ਤੇ ਉਹਦਾ ਨੁਕਸਾਨ ਤੇ ਹੋਣਾ ਹੀ ਹੋਣਾ, ਕਿਸੇ ਦੀਆਂ ਛੱਤਾਂ ਗਿਰਨੀਆਂ, ਕਿਸੇ ਦੀਆਂ ਦੀਵਾਰਾਂ ਗਿਰਨੀਆਂ। ਸੋ ਉਹ ਫਿਰ ਸਾਡੀਆਂ ਟੀਮਾਂ ਸਾਰੀਆਂ ਜਾ ਕੇ ਪਾਣੀ ਉਤਰਨ ਤੋਂ ਬਾਅਦ ਸਾਰਾ ਅਸੀਂ ਪੂਰਾ ਸਰਵੇ ਕਰਾਂਗੇ। ਜਿੱਥੇ ਜਿੱਥੇ ਲੋੜ ਹੋਏਗੀ, ਜਿੰਨੀ ਜਿੰਨੀ ਅਸੀਂ ਕਰਾਂਗੇ ਤੈਅ, ਤੇ ਅਸੀਂ ਉਹਨੂੰ ਜੋ ਰੈਨੋਵੇਟ ਹੁੰਦੇ ਹੋਏ ਜਾਂ ਕੋਈ ਨਵਾਂ ਬਣਨਾ ਹੋਇਆ ਤੇ ਸਾਰੇ ਘਰ ਜਿਹੜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਮੈਕਸੀਮਮ ਆਪਾਂ ਬਣਾ ਸਕੀਏ। ਇਹਦੇ ਵਿੱਚ ਸਾਡੇ ਐਨ ਆਰ ਆਈ ਭਰਾ ਜਿਹੜੇ ਨੇ ਉਹ ਪੂਰਾ ਸਾਥ ਦੇ ਰਹੇ ਨੇ। ਉਹਨਾਂ ਨੇ ਮੈਨੂੰ ਬਿਲਕੁਲ ਕਲੀਅਰ ਝੰਡੀ ਦਿੱਤੀ ਹੈ, ਕਿਉਂਕਿ ਮੈਂ ਤਾਂ ਪੈਸਾ ਲੈਂਦਾ ਨਹੀਂਗਾ, ਨਾ ਲੈਣਾ ਹੈ। ਅਸੀਂ ਉਹਨਾਂ ਕੋਲੋਂ ਜਿਹੜਾ ਉਹ ਡਾਇਰੈਕਟ ਪੈਸਾ ਕੰਟਰੈਕਟਰ ਕੋਲ ਜਾਏਗਾ, ਕੰਟਰੈਕਟਰ ਨੂੰ ਅਸੀਂ ਕੰਟਰੈਕਟ ਦਿਆਂਗੇ ਵੀ ਇੰਨੇ ਇੰਨੇ ਕਰ। ਸੋ ਇੱਕ ਇੱਕ ਦਾ ਐਨ ਆਰ ਆਈ ਹੈ ਨਾ, ਚਾਹੇ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ, ਲੇਕਿਨ ਜਿੱਥੇ ਲੋੜ ਹੈ, ਮੈਂ ਇਹ ਕਿਹਾ ਕਿ ਜਿੱਥੇ ਲੋੜ ਹੈ ਤੁਸੀਂ ਉੱਥੇ ਆਪਣੀ ਸੇਵਾ ਦਿਓ।
ਔਰ ਉਹ ਤਿਆਰ ਹੈ, ਕੋਈ ਪੰਜ ਘਰ, ਕੋਈ ਦਸ ਘਰ, ਕੋਈ ਵੀਹ ਘਰ ਜਿਹੜੇ ਅਡਾਪਟ ਕਰੇਗਾ ਤੇ ਉਹ ਫਿਰ ਬੜਾ ਸੌਖਾ ਹੋ ਜਾਏਗਾ ਕੰਮ ਫਿਰ ਤਾਂ।
ਜੀ,
ਜਿੱਦਾਂ ਹੁਣ ਤੇਰਾਂ ਸੌ ਪਿੰਡ ਹੈ ਆਪਣਾ, ਸਾਢੇ ਬਾਰਾਂ ਤੇਰਾਂ ਸੌ ਪਿੰਡ ਪਾਣੀ ਦੀ ਲਪੇਟ 'ਚ ਹੈ। ਇਹ ਜਿਸ ਲਈ ਬਾਅਦ ਸਰਵੇ ਕਰਕੇ ਲੱਗੇਗਾ। ਇਕੱਲਾ ਮੈਂ ਗੁਰਦਾਸਪੁਰ ਦੀ ਗੱਲ ਨਹੀਂ ਕਰ ਰਿਹਾ, ਮੈਂ ਤੇ ਬਾਕੀ ਕਿਉਂਕਿ ਸਾਰਾ ਪੰਜਾਬ ਹੀ ਆਪਣਾ ਹੈ।
ਬਿਲਕੁਲ।
ਤੇ ਬਾਕੀ ਡਿਸਟ੍ਰਿਕਟ ਮੈਂ ਦੌਰਾ ਕਰ ਰਿਹਾ ਤੇ ਉਸ ਤੋਂ ਬਾਅਦ ਵੀ ਦੌਰਾ ਕਰਾਂਗੇ। ਬਾਕੀ ਸਾਡੀਆਂ ਟੀਮਾਂ ਦਾ ਮੈਂ thanks ਕਰਦਾ ਕਿ ਬਹੁਤ ਅੱਛਾ ਕੰਮ ਕਰ ਰਹੀਆਂ ਨੇ, ਅੱਛੇ ਅੱਛੇ ਬੰਦੇ ਨੇ ਸਾਰੇ ਔਰ ਬਗੈਰ ਕਿਸੇ ਇੰਟਰਸਟ ਤੇ, ਬਗੈਰ ਕਿਸੇ ਸੈਲਰੀ ਦੇ ਆਪਣੀਆਂ ਗੱਡੀਆਂ ਲਿਆ ਰਹੇ ਨੇ, ਆਪਣਾ ਟਾਈਮ ਦੇ ਰਹੇ ਨੇ। ਉਹ ਪਾਣੀਆਂ ਵਿੱਚ ਤੁਰੇ ਫਿਰਦੇ ਨੇ, ਜਾ ਕੇ ਡੰਗਰਾਂ ਨੂੰ ਬਸ ਚਾਰਾ ਪਾ ਰਹੇ ਨੇ, ਬੰਦਿਆਂ ਨੂੰ ਰਾਸ਼ਨ ਦੇ ਰਹੇ ਆ। ਸੋ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਅਸੀਂ ਇਸੇ ਤਰ੍ਹਾਂ ਸਰਬੱਤ ਦਾ ਭਲਾ ਜਿੱਥੇ ਕੁਝ ਹੁੰਦਾ ਅਸੀਂ ਪਹੁੰਚਦੇ ਹਾਂ ਤੇ ਇਹ ਅਸੀਂ ਸਾਡੀ ਸੇਵਾ ਜਿਹੜੀ ਹੈ ਇਹ ਲਗਾਤਾਰ ਜਾਰੀ ਰਹੇਗੀ। ਮੇਰੇ ਜੀ ਬਹੁਤ ਸਾਥ ਦੇ ਰਹੇ ਨੇ, ਇਸ ਲਈ ਇਸ ਲਈ ਮੈਂ thanks ਕਰਾਂਗਾ ਸਾਰਾ ਡਿਸਟ੍ਰਿਕਟ ਪ੍ਰਸ਼ਾਸਨ ਦਾ, ਡੀਸੀ ਸਾਹਿਬਾਨ ਦਾ। ਸਭ ਤੋਂ ਪਹਿਲਾਂ ਜਦ ਸ਼ੁਰੂ ਹੋਇਆ ਤੇ ਸੱਤ ਸੱਤ ਡਿਸਟ੍ਰਿਕਟ ਦੇ ਡੀਸੀ ਨੇ ਮੈਨੂੰ ਲੈਟਰ ਲਿਖੀਆਂ ਵੀ ਉਹ ਸਾਹਿਬ ਆਹ ਸਰਬੱਤ ਦੇ ਭਲੇ ਨੂੰ ਵੀ ਆਹ ਚੀਜ਼ਾਂ ਨੇ ਤੇ ਇਹ ਸਾਡੀ ਚਾਹੀਦੀਆਂ, ਔਰ ਅਸੀਂ ਉਸੇ ਟਾਈਮ ਪਹੁੰਚਾਈਆਂ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਵੀ ਵਿਸ਼ਵਾਸ ਹੈ ਕਿ ਜਦੋਂ ਉਹਨਾਂ ਨੇ ਕਹਿ ਦਿੱਤਾ ਸਾਨੂੰ ਤੇ ਸਾਡੀਆਂ ਟੀਮਾਂ ਅੱਗੇ ਤਿਆਰ ਨੇ, ਅਗਲੇ ਦਿਨ ਸਮਾਨ ਸਾਰਾ ਭੇਜ ਦਿੰਦੇ ਆ। ਤੇ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਕਦੀ ਪਰਵਾਹ ਨਹੀਂ ਮੰਨੀ ਅੱਜ ਤੱਕ। ਟਰਸਟ ਦਾ ਨਾਂ ਸਰਬੱਤ ਦਾ ਭਲਾ ਤੁਸੀਂ ਦੇਖਿਆ ਦੁਬਈ ਦੇ ਵਿੱਚ, ਮੈਂ ਤਾਂ ਨਹੀਂ ਦੇਖਿਆ ਮੈਂ ਕਿਹਦੀ ਫਾਂਸੀ ਮਾਫ ਕਰਾ ਰਿਹਾ। ਮੈਂ ਮੁਸਲਿਮ ਦੀ ਵੀ ਕਰਾਈ ਹੈ, ਪਾਕਿਸਤਾਨੀਆਂ ਦੀ ਕਰਾਈ ਹੈ, ਬੰਗਲਾਦੇਸ਼ੀ, ਨੇਪਾਲੀਆਂ ਦੀ ਕਰਾਈ ਹੈ। ਮੈਂ ਤਾਂ ਨਹੀਂ ਦੇਖਿਆ ਇਕੱਲੇ ਪੰਜਾਬੀ, ਇਹ ਤਾਂ ਨਹੀਂ ਕੰਮ ਕੀਤਾ ਵੀ ਸਰ ਟਰਬਨ ਸਿੱਖ ਹੈ ਜੀ, ਇਹਨੂੰ ਨਹੀਂ ਬਚਾਉਣਾ ਆਪਾਂ। ਸੋ ਉਹੀ ਹਿਸਾਬ ਸਾਡੇ ਪੰਜਾਬੀਆਂ ਦੀ ਫਿਤਰਤ ਹੈ ਇਹ, ਸਾਨੂੰ ਜੋ ਮਰਜ਼ੀ ਕਰ ਲਓ। ਹੁਣ ਕਿਸਾਨ ਕਿਸਾਨਾਂ ਦੇ ਟਾਈਮ ਤੇ ਹੈ, ਉਹੀ ਪੁਲਿਸ ਹੈ ਜਿਹੜੀ ਕਿ ਡਾਂਗਾ ਫੇਰਦੀ ਸੀ, ਪਰ ਜਦੋਂ ਲੰਚ ਟਾਈਮ ਹੁੰਦਾ ਸੀ ਉਹਨੂੰ ਕਹਿੰਦੇ ਸੀ ਬੈਠੋ, ਫਿਰ ਉਹਨੂੰ ਲੰਗਰ ਵੀ ਛਕਾ ਦਿੰਦੇ ਸੀ ਪੁਲਿਸ ਨੂੰ। ਸੋ ਇਹ ਸਾਡੇ ਪੰਜਾਬੀਅਤ ਦੇ ਸਾਡੇ ਬਲੱਡ 'ਚ ਹੈ ਇਹ, ਅਸੀਂ ਰੋਕ ਨਹੀਂ ਸਕਦੇ। ਬਾਕੀ ਕੋਈ ਗੁੱਸਾ ਗਿਲਾ ਨਹੀਂ, ਕੋਈ ਆਂਦਾ ਆ ਜਾਏ ਠੀਕ ਹੈ, ਨਹੀਂ ਤਾਂ ਸਾਰੇ ਪੰਜਾਬੀ ਹੀ ਕਾਫੀ ਹੈ। ਆਹ ਦੇਖ ਲਿਆ ਨਾ ਹੁਣ ਇੰਨੀ ਵੱਡੀ ਆਫਤ ਆਈ ਹੈ, ਸਾਰੇ ਪੰਜਾਬੀਆਂ ਨੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਿੱਤਾ ਹੈ। ਆਹ ਪਹਿਲੀ ਵਾਰੀ ਹੋਇਆ ਕਿ ਸਾਨੂੰ ਹਰ ਡਿਸਟ੍ਰਿਕਟ ਵਿੱਚੋਂ ਕਿਸੇ ਨੇ ਨਹੀਂ ਕਿਹਾ ਕਿ ਸਾਨੂੰ ਲੰਗਰ ਭੇਜੋ, ਵੀ ਸਾਨੂੰ ਰਾਸ਼ਨ ਭੇਜੋ, ਕਿਸੇ ਨੇ ਨਹੀਂ ਕਿਹਾ। ਅਸੀਂ ਜ਼ਰੂਰ ਭੇਜਿਆ ਸਾਰਿਆਂ ਪਾਸੇ, ਇਸ ਕਰਕੇ ਭੇਜਿਆ ਕਿ ਜਿੱਦਾਂ ਹੁਣ ਗੁੱਜਰ ਸੀਗੇ ਇੱਥੇ, ਹੁਣ ਉਹਨਾਂ ਨੂੰ ਨਹੀਂ ਮਿਲ ਸਕਿਆ, ਉਹ ਬੈਠੇ ਸੀ, ਉਹਨਾਂ ਨੂੰ ਲੋੜ ਸੀਗੀ। ਲੋੜਵੰਦ ਨੂੰ ਜਿਹੜੀ ਆ ਸਾਡੀ ਅਠਾਈ ਕਿਲੋ ਦੀ ਸਾਡੀ ਪੈਕੇਟ ਹੈਗਾ ਜਿਹੜਾ ਬਣਿਆ ਹੋਇਆ, ਦਸ ਕਿਲੋ ਚਾਵਲ ਆਟਾ ਹੈ, ਪੰਜ ਕਿਲੋ ਚਾਵਲ, ਬਾਕੀ ਸਾਰਾ ਰਾਸ਼ਨ ਹੈ। ਜਿੱਥੇ ਲੋੜ ਹੈ ਉੱਥੇ ਸਾਡੀਆਂ ਕਿੱਟਾਂ ਪਈਆਂ ਹੋਈਆਂ ਨੇ, ਉਹ ਇੱਕ ਮਹੀਨੇ ਦਾ ਰਾਸ਼ਨ ਹੈ, ਉਹ ਸਾਡੀ ਟੀਮਾਂ ਦੇ ਰਹੀਆਂ ਨੇ ਉੱਥੇ। ਜ਼ੀਰੋ ਇੱਕ ਸੱਤ ਪੰਜ ਦੋ ਦੋ ਅੱਠ ਚਾਰ ਇੱਕ ਸੱਤ ਸੱਤ, ਜ਼ੀਰੋ ਇੱਕ ਸੱਤ ਪੰਜ ਦੋ ਦੋ ਅੱਠ ਇਕਤਾਲੀ ਸਤੱਤਰ। ਸੋ ਇੱਥੇ ਤੁਸੀਂ ਜਿਹੜਾ ਉਹ ਮੈਸੇਜ ਦੇ ਸਕਦੇ ਹੋ ਜਾਂ ਜਿਸ ਡਿਸਟ੍ਰਿਕਟ ਤੋਂ ਬੋਲ ਰਹੇ ਹੋ ਉੱਥੋਂ ਫੋਨ ਕਰਕੇ ਉਸ ਡਿਸਟ੍ਰਿਕਟ ਦਾ ਪ੍ਰਧਾਨ ਦਾ ਨੰਬਰ ਲੈ ਸਕਦੇ ਹੋ ਤੇ ਉਹਨਾਂ ਨੂੰ ਤੁਸੀਂ ਅ, ਆਪਣੀ ਰਿਕੁਐਸਟ ਭੇਜ ਸਕਦੇ ਹੋ ਕਿ ਸਾਨੂੰ ਆਹ ਸਾਡੀ ਰਿਕੁਆਇਰਮੈਂਟ ਹੈਗੀ ਹੈ। ਸੋ ਬਹੁਤ ਈਜ਼ੀ ਹੈ, ਇਸ ਨੰਬਰ ਤੇ ਕਰੋ। ਇਹ ਸਾਡਾ ਅ, ਮਤਲਬ ਕਿ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਖੁੱਲ੍ਹਿਆ ਹੁੰਦਾ ਆਫਿਸ ਇਹ, ਔਰ ਅਟੈਂਡ ਕਰਨਗੇ ਸਾਰੇ।
ਸੋ ਇਹ ਸਨ ਸਰਬੱਤ ਦਾ ਭਲਾ ਟਰਸਟ ਦੇ ਪ੍ਰਧਾਨ ਸਿੰਘ ਓਬਰਾਏ। ਉਹਨਾਂ ਵੱਲੋਂ ਬਹੁਤ ਹੀ ਚੰਗ ਵਧੀਆ ਤਰੀਕੇ ਦੇ ਨਾਲ ਸਾਰੀ ਜਿਹੜੀ ਜਾਣਕਾਰੀ ਦੱਸੀ ਗਈ ਆ ਤੇ ਇਸ ਕੈਂਪ ਬਾਰੇ ਉਹਨਾਂ ਨੇ ਦੱਸਿਆ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਥੁੜ ਨਹੀਂ ਆਉਣ ਦੇਵਾਂਗੇ, ਕਿਸੇ ਤਰ੍ਹਾਂ ਦੀ ਘਾਟ ਨਹੀਂ ਆਉਣ ਦੇਵਾਂਗੇ ਤੇ ਉਹਨਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਜਿਹੜੇ ਉਹਨਾਂ ਦੀ ਟੀਮ ਆ ਉਹ ਕੰਮ ਕਰ ਰਹੀ ਆ।
ਅਜਨਾਲਾ ਹਲਕੇ ਦੇ ਚਮਿਆਰੀ ਪਿੰਡ ਦੇ ਵਿੱਚ ਸਾਡੀ ਬਹੁਤ ਹੀ ਸਤਿਕਾਰਤ ਸ਼ਖਸੀਅਤ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੋਂ ਓਬਰਾਏ ਸਾਹਿਬ ਪਹੁੰਚੇ ਨੇ। ਬੜੀ ਮਨ ਨੂੰ ਤਸੱਲੀ ਵੀ ਹੋਈ, ਖੁਸ਼ੀ ਵੀ ਹੋਈ ਕਿ ਜਦੋਂ ਵੀ ਕਿਤੇ ਪੰਜਾਬ ਤੇ ਭੀੜ ਪਈ ਆ ਜਾਂ ਪੰਜਾਬ ਤੋਂ ਬਾਹਰ ਵੀ ਜਦੋਂ ਵੀ ਕਿਤੇ ਕੋਈ ਕੁਦਰਤੀ ਆਫਤ ਆਈ ਆ, ਉਦੋਂ ਹੀ ਇਹ ਅੱਗੇ ਆਉਂਦੇ ਨੇ, ਮਦਦ ਵਾਸਤੇ ਅੱਗੇ ਆਉਂਦੇ ਨੇ ਔਰ ਪੰਜਾਬੀਆਂ ਨੂੰ ਇਹਨਾਂ ਦੇ ਉੱਤੇ ਬਹੁਤ ਮਾਣ ਆ। ਮੈਨੂੰ ਮਿਲਣ ਦਾ ਮੌਕਾ ਤੇ ਅੱਜ ਪਹਿਲੀ ਵਾਰੀ ਮਿਲਿਆ, ਪਰ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਆਪ ਪਿੰਡਾਂ ਦੇ ਵਿੱਚ ਜਾ ਕੇ ਦੌਰਾ ਕਰਕੇ ਦੇਖਿਆ, ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ, ਲੋਕਾਂ ਨੂੰ ਪੁੱਛਿਆ ਕਿ ਕੀ ਕੀ ਮੁਸ਼ਕਲਾਂ ਨੇ ਔਰ ਅਕੋਰਡਿੰਗਲੀ ਜੋ ਜੋ ਮੁਸ਼ਕਲਾਂ ਆਈਆਂ ਨੇ, ਉਸੇ ਤਰ੍ਹਾਂ ਹੀ ਸਾਰੀ ਟੀਮ ਨੂੰ ਇਹਨਾਂ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਅਹ, ਜਿਸ ਤਰ੍ਹਾਂ ਜ਼ਿਆਦਾਤਰ ਅਸੀਂ ਵੀ ਓਬਰਾਏ ਸਾਹਿਬ ਫਿਰ ਰਹੇ ਹਾਂ। ਆ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਲੰਗਰ ਪ੍ਰਸ਼ਾਦੇ ਦੀ ਸਮੱਸਿਆ ਨਹੀਂ ਆ, ਕਿਉਂਕਿ ਲੋਕ ਆਪ ਵੀ ਕਹਿ ਰਹੇ ਨੇ ਕਿ ਉਹਨਾਂ ਕੋਲ ਰਸਦ ਬਹੁਤ ਪਹੁੰਚ ਚੁੱਕੀ ਹੈ, ਪਰ ਜਿਹੜਾ ਡੰਗਰ ਮਾਲ ਡੰਗਰ ਦਾ ਜਿਹੜਾ ਚਾਰਾ ਹੈ, ਉਹਦੀ ਜ਼ਰੂਰ ਇਸ ਇਲਾਕੇ ਦੇ ਵਿੱਚ ਘਾਟ ਆ। ਸੋ ਅਸੀਂ ਵੀ ਲੱਗੇ ਹੋਏ ਆ। ਤੁਸੀਂ ਅੱਜ ਬਹੁਤ ਵੱਡਾ ਪਰਉਪਕਾਰ ਦਾ ਕੰਮ ਕੀਤਾ ਕਿ ਬੇਜ਼ੁਬਾਨਿਆਂ ਵਾਸਤੇ ਅ, ਇਸ ਕੁਦਰਤੀ ਆਫਤ ਤੋਂ ਉਹਨਾਂ ਨੂੰ ਬਚਾਉਣ ਵਾਸਤੇ ਤੁਸੀਂ ਅ, ਟਰਾਲੀਆਂ ਅ, ਰਵਾਨਾ ਕਰ ਰਹੇ ਹੋ ਚਾਰੇ ਦੀਆਂ। ਤੇ ਮੈਂ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਤੁਹਾਨੂੰ ਚੰਗੀ ਸਿਹਤ, ਲੰਬੀ ਉਮਰ ਬਖਸ਼ੇ ਤੇ ਇਸ ਤਰ੍ਹਾਂ ਹੀ ਤੁਸੀਂ ਪੰਜਾਬ, ਪੰਜਾਬੀਅਤ ਦੀ ਸੇਵਾ ਕਰਦੇ।
ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਆ। ਅੰਮ੍ਰਿਤਸਰ ਦੇ ਵਿੱਚ ਅਜਨਾਲਾ ਸਾਡਾ ਹਲਕਾ ਜਿਹੜਾ ਉਹ ਸਾਰਾ ਡੁੱਬ ਗਿਆ। ਕਰੀਬ ਸਵਾ ਸੌ ਪਿੰਡ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਬਰਬਾਦ ਹੋ ਗਿਆ। ਸਾਡੀਆਂ ਫਸਲਾਂ, ਸਾਡਾ ਮਾਲ ਡੰਗਰ, ਸਾਡੇ ਘਰ, ਬਹੁਤ ਬਹੁਤ ਨੁਕਸਾਨ ਹੋਇਆ। ਸੋ ਬੜੇ ਬੜੇ ਵੱਡੇ ਮਹਾਂਪੁਰਸ਼ ਜਿਹੜੇ ਆ, ਦਾਨੀ ਸੱਜਣ ਸਾਡੇ ਕੋਲ ਆ ਰਹੇ ਆ। ਸਾਡਾ ਪੰਜਾਬੀਆਂ ਦਾ ਬਹੁਤ ਵੱਡਾ ਮਾਣ ਨੇ ਓਬਰਾਏ ਸਾਹਿਬ, ਦੁਬਈ ਤੋਂ ਵੱਡੇ ਬਿਜ਼ਨਸਮੈਨ ਨੇ। ਜਦੋਂ ਸਾਡੇ ਤੇ ਭੀੜ ਪੈਂਦੀ ਹੈ, ਸਿੱਖਾਂ ਤੇ ਪੈਂਦੀ ਆ, ਪੰਜਾਬ 'ਚ ਪੈਂਦੀ ਆ, ਪੰਜਾਬ ਤੋਂ ਬਾਹਰ ਕਿਤੇ ਪੈਂਦੀ ਆ ਸਾਡੇ ਭਾਈਚਾਰੇ ਤੇ, ਤੇ ਸਭ ਤੋਂ ਪਹਿਲਾਂ ਓਬਰਾਏ ਸਾਹਿਬ ਅੱਗੇ ਆਉਂਦੇ ਆ, ਅੱਗੇ ਹੁੰਦੇ ਆ। ਹੁਣ ਵੀ ਹੜ੍ਹਾਂ ਦੇ ਵਿੱਚ ਇਹ ਸਾਡੀ ਬਾਂਹ ਫੜਦੇ ਆ। ਇਹ ਮਤਲਬ ਉਹ ਸ਼ਖਸ ਨੇ, ਜੇ ਇਹ ਤੁਰ ਪੈਣ ਤੇ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਆ। ਮੈਨੂੰ ਅੱਜ ਬੜੀ ਖੁਸ਼ੀ ਆ ਕਿ ਉਹ ਅਜਨਾਲੇ ਚ ਆਏ ਆ। ਇਸ ਵੇਲੇ ਚਮਿਆਰੀ ਮੰਡੀ ਦੇ ਵਿੱਚ ਸਾਡੀ ਅਜਨਾਲਾ ਨਿਵਾਸੀਆਂ ਦੀ ਇਹ ਬਾਂਹ ਫੜਨਗੇ। ਕਹਿਣ ਦੀ ਲੋੜ ਨਹੀਂ, ਇਹਨਾਂ ਨੇ ਆਪਣੇ ਆਪ ਹੀ ਫੜ ਲੈਣੀ ਆ। ਇਹਨਾਂ ਨੇ ਖੁਦ ਵੀ ਵੇਖਿਆ ਆ ਕਿ ਕਿੰਨਾ ਨੁਕਸਾਨ ਹੋ ਗਿਆ, ਕਿੰਨਾ ਬੁਰਾ ਹਾਲਤ ਹੋਈ ਹੈ। ਇੰਨੀ ਕੁ ਬੁਰੀ ਹਾਲਤ ਹੈ ਕਿ ਦੱਸ ਨਹੀਂ ਸਕਦੇ। ਪਰ ਜਦੋਂ ਇਦਾਂ ਦੇ ਸੱਜਣ ਜਿਹੜੇ ਆ, ਦਾਨੀ ਸੱਜਣ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜੇ ਆ ਸਾਡੇ ਕੋਲ, ਤੇ ਲਾਜ਼ਮੀ ਸਾਰੇ ਰਲ ਮਿਲ ਕੇ ਅਸੀਂ ਮਸਲੇ ਜਿਹੜੇ ਹੱਲ ਕਰ ਲੈਂਦੇ ਆ। ਹੁਣ ਵੀ ਅਸੀਂ ਅਜਨਾਲਾ ਨਿਵਾਸੀ ਜਿਹੜੇ, ਟਾਈਮ ਲੱਗੂਗਾ, ਪਰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ ਜਦੋਂ ਓਬਰਾਏ ਸਾਹਿਬ ਵਰਗੇ ਸੱਜਣ ਸਾਡੀ ਬਾਂਹ ਜਿਹੜੀ ਆ ਫੜਨਗੇ। ਮੈਂ ਇਹਨਾਂ ਨੂੰ ਮਤਲਬ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਕਿ ਸਾਡੇ ਹਲਕੇ ਦੇ ਵਿੱਚ ਆਏ ਆ, ਅਜਨਾਲੇ ਦੇ ਲੋਕਾਂ ਦੇ ਨਾਲ ਆਏ ਆ। ਸਾਡੇ ਇਸ ਵੇਲੇ ਮਤਲਬ ਜਿਹੜੀਆਂ ਸਾਡੀਆਂ ਪੀੜਾਂ ਜਿਹੜੀਆਂ ਉਹਨਾਂ ਨੂੰ ਘੱਟ ਕਰਨ ਆਏ ਆ। ਸਾਡਾ ਦਰਦ ਬਹੁਤ ਡੂੰਘਾ, ਸਾਡੇ ਜ਼ਖਮ ਬਹੁਤ ਡੂੰਘੇ ਹੋ ਗਏ ਆ, ਉੱਤੇ ਮਲਮ ਲਾਉਣ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਟਾਈਮ ਕੱਢ ਕੇ ਆਏ ਆ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕੋਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।